ਕੀ ਭਾਅ ਹੁੰਦੇ ਨੇ?
ਮੈਂ ਤਾਂ ਦੱਸ ਤਾਂ ਤੈਨੂੰ ਯਾਰ।
ਬਸ।
ਉਰੇ ਆ ਯਾਰ, ਮਾਝੀ ਨੂੰ ਪੁੱਛੀਏ। 8 ਹੁੰਦੇ 85 200 ਘੱਟ ਘੱਟ ਮੋਟੇ ਆ ਬੱਕਰੇ।
ਨਾ ਨਾ ਨਾ, ਕੰਜਰ ਦਾ ਘਾਟਾ ਪਊਗਾ। ਨਾ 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 ਨਾ, 75 ਨੂੰ ਤੂੰ ਬਾਹਲਾ ਕਹਿਤਾ।
ਹਾਂ, ਫਿਰ ਇਹਦੀ ਮਰਜ਼ੀ। ਉਹ ਨਹੀਂ ਭਾਈ ਜੇ ਗੱਲ ਤੋਂ 7500 ਰੁਪਏ ਕਹਿੰਦੇ, ਕਿੰਨੇ ਗਿਣ ਲਾ ਆਪਦੇ ਨਗਦ ਰੁਪਈਏ, ਕੋਈ ਧਾਰ ਨਹੀਂ ਸਰਦਾਰ ਨੇ। ਹਾਂ ਕਿ ਨਹੀਂ ਬਾਈ? ਹੁਣ ਤੂੰ ਐ ਹਿਸਾਬ ਲਾ ਲਾ, ਜੇ ਤੇਰੇ ਬੱਕਰੇ 15 ਕਿਲੋ ਵੀ ਨਿਕਲ ਗਏ ਯਾਰ, ਗੱਲ ਮੁਕਾ, 7500 ਨੂੰ ਬਣਦੇ ਆ ਬਾਈ ਯਾਰ। ਉਹਨੇ ਪੈਸੇ ਪੂਰੇ ਕਰੇ ਸਾਰੇ, 15 ਦੁੰਦਾ ਵੀ ਨਹੀਂ ਉਹ ਬੱਕਰਾ, 15 ਕਿੱਥੋਂ ਜੀ ਭਰ ਲਾ।
ਉਹ ਨਹੀਂ ਹੁੰਦਾ, ਹੋਰ ਤਾਂ ਹੁੰਦੇ ਆ।
ਤੇ ਫਿਰ ਉਹ ਰਲ ਮਿਲ ਕੇ ਹੀ ਚੱਲੀ ਜਾਂਦਾ ਬਾਈ ਯਾਰ।
ਤਾਂ ਫਿਰ ਰਲ ਮਿਲ ਕੇ ਉਹ ਜਿਹਾ ਰੇਟ ਲਾ
ਹੋਰ ਪਾ ਦੇ। ਨਹੀਂ ਤਾਂ ਸਹੀ, ਮੈਂ ਗਲਤ ਨਹੀਂ ਕਰਦਾ। ਵੇਖ ਲਾ ਤਾਇਆ, ਤੈਨੂੰ ਇੰਨਾ ਚਿਰ ਹੋ ਗਿਆ, ਮੈਂ ਵਜਨ ਦੇ ਰੁਪਈਏ ਤੇ ਭੋਮੇ ਦਵਾ ਸਕਦਾ ਆ, ਨਜਾਇਜ਼ ਮੈਥੋਂ ਨਹੀਂ ਕਿਸੇ ਦਵਾਈ ਦੇ।
ਦੇ। ਨਜਾਇਜ਼ ਤਾਂ ਨਾ ਤਾਂ ਲੈ ਖੜਨ ਕਿਸੇ ਦੇ ਨਜਾਇਜ਼।
ਖੁਸ਼ ਹੋ ਗਏ ਪਾ ਦੇ। ਹਾਂ, ਬਾਲਾ ਮੰਨ ਲਾ, ਖੁਸ਼ ਆਉਂਦਾ ਇੱਕ ਮਿੰਟ ਪਾਲਾ ਹੈ ਸਾਰਾ ਯਾਰ। ਉਹ ਕਹਿੰਦਾ ਮੈਨੂੰ ਕੁਛ ਨਹੀਂ ਬਚਦਾ ਯਾਰ, ਕਹਿੰਦਾ 75 ਨੂੰ ਰੁਪਈਏ ਕਹਿੰਦੇ, ਮੈਂ ਫੜ ਲਾਉਂਦਾ
ਆ ਬਾਈ ਅੜੀ ਵਾਲੀ ਕਰਦਾ।
ਬਾਈ ਯਾਰ। 7500 ਨੂੰ ਮੰਗ ਲਈ, ਬੱਕਰਿਆਂ ਦੇ ਹੱਥ ਤਾਂ ਮਾਰ ਯਾਰ।
ਇਹਨੇ ਤਾਂ ਮਾਰਿਆ, ਇਹ ਤਾਂ ਬਹੁਤ ਵਾਰੀ ਹੱਥ ਮਾਰ ਗਿਆ।
ਪਤਾ ਨਹੀਂ ਅੱਜ ਮੈਨੂੰ ਨਹੀਂ ਕੋਈ ਦਿਸਦਾ ਪਿਆ ਕਿ ਤੁਹਾਨੂੰ ਦਿਸਦਾ ਪਿਆ ਓਏ। ਨਹੀਂ ਗਲਤ ਲਾਇਆ ਜੱਜ, ਸਹੀ ਦੱਸੀ ਪੈਸੇ ਹੈ
ਜਮਾ ਜਮਾ ਸਹੀ ਆ।
ਫੇਰ ਯਾਰ ਹੁਣ
ਹੁਣ ਅਗਲਾ ਤਾਂ ਨਹੀਂ ਮੰਨਦਾ ਜੱਗੀ ਇਸ ਗੱਲ ਨੂੰ।
ਫਿਰ ਇਹਦੀ ਮਰਜ਼ੀ ਆ, ਨਾ ਮੰਨੂਗਾ ਤੇ ਬਾਈ ਯਾਰ ਇਹਦਾ ਧਾਣਾ ਕੋਈ ਧੱਕਾ ਵੀ ਨਹੀਂ ਕਿ ਨਹੀਂ।
8 ਨੇ ਇਹ ਆ ਬਾਹਰ ਹੈਗਾ।
ਆਪਾਂ ਸੱਤ ਪਾਉਣੇ ਆ, ਜਿੰਨੇ ਆਪਾਂ ਬੱਕਰੇ ਉਹ ਕੁਆਲਿਟੀ ਵਾਲੇ ਕੱਢਣੇ ਆ ਇਹਦੇ ਸਾਰੇ ਨਸਲ ਵਾਲੇ।
ਦੇ ਭਰਾ ਯਾਰ, ਠੀਕ ਵਿਕੀ ਜਾਂਦੇ ਮੇਰੇ ਹਿਸਾਬ ਨਾਲ ਤਾਂ। ਉਹ ਤੇਰੀ ਮਰਜ਼ੀ ਦੀ ਗੱਲ ਰਹਿ ਗਈ। ਬਹੁਤ ਨੇ ਅਗਲੇ ਨੇ ਵੀ ਯਾਰ ਗਾਂ ਵੇਚਣੇ, ਉਹਨੂੰ ਵੀ ਕੁਛ ਬਚੇ।
ਕਹਿੰਦਾ ਪਾਣੀ ਪੀਤਾ ਤੇ ਕੀ ਪੀਤਾ, ਜੇ ਮਰ ਕੇ ਹੀ ਪਾਣੀ ਪੀਤਾ ਹੈਂ।
ਵਿੱਚ ਨਰਮ ਗਰਮ ਵੀ ਪਾਣੀ
ਹਾਂ
ਉਹਦਾ ਮੋੜ ਵੀ ਇਹਨੂੰ ਪੁੱਛੇ ਆਪਦੇ, ਮੈਂ ਮੰਨੇ ਨਹੀਂ ਬਾਈ।
ਕੀ ਰੇਟ ਲਾਤੇ?
7500 ਨੂੰ ਮੰਗ ਲਏ ਚਾਚਾ ਯਾਰ।
ਕਿਆ ਹੈ?
ਛੱਤ ਨਾਲ ਹੈਗਾ ਬੰਦਾ ਕੋਈ।
ਕੌਣ ਲੈਂਦਾ ਜੱਗੀ?
ਉਹ ਬੱਠ ਕਿੰਨੀ ਹੋਊਗੀ ਤੇਰੇ ਚ?
ਅੱਠ ਹੋ ਗਈ 14।
ਬੋਲੋ ਸਰਦਾਰ ਜੀ। ਵੀ ਸੁਣੀ ਗਿਆ ਵੱਡੇ ਭਾਈ ਯਾਰ, ਇਹ ਇਸ ਭਾਅ ਨੂੰ ਵਿਕ ਜਾਣਗੇ, ਤੇਰਾ ਦਿਲ ਕਹਿੰਦਾ ਵੀਰੇ। ਤੈਨੂੰ ਵੀ ਪਤਾ 10,000 ਦਾ ਬੱਕਰਾ ਕਿਹੋ ਜਿਹਾ ਵਿਕੂਗਾ ਯਾਰ ਵੀਰ, ਇੰਨਾ ਕੁ ਤਾਂ ਆਪਾਂ ਨੂੰ ਗਿਆਨ ਹੁੰਦਾ ਹੀ ਹੈ।
ਮੋਟਾ ਵੇਖੂਗਾ, ਮੋਟਾ ਜਮਾਂ। ਵਜਨ ਵੇਖਣਾ ਰਾਜੇ ਇਹਨਾਂ ਦਾ।
ਫਿਰ ਤਾਂ ਮੈਨੂੰ ਪਾਉਣੇ ਮੈਂ ਪਾ ਲੈਣਾ, ਹੋਰ ਦੱਸ ਕਿਸੇ ਨੂੰ ਤਾਂ ਕਰ ਸੌਦਾ
ਬੋਲ ਆਹ ਪਾਉਣੇ ਬਿੰਦੀ ਨੂੰ ਪਾ ਦਿੰਦਾ, ਮੈਨੂੰ ਕੋਈ ਚੱਕਰ ਨਹੀਂ।
ਲੈ ਮੈਂ ਪਾ ਲੈਣਾ। ਲੈ ਫੜ ਇਕੱਠੇ ਦੇ ਇਕੱਠੀ ਰਕਮ ਗਿਣ ਲਾ ਆਪਦੀ, ਸਾਰੇ ਸੱਟ ਗੱਡੀ 'ਚ।
ਆ ਲੈ
ਕਿੰਨੇ?
ਜੋ ਕਹਿਤਾ ਇਹਨੇ ਮੁੱਕਰਦਾ ਨਹੀਂ ਮੈਂ।
7500 ਦਾ ਫਿਰ ਮੈਨੂੰ ਲੱਗੀ ਜਾਂਦਾ ਮੈਂ ਐਵੇਂ।
ਚਲੋ ਗਲਤ ਥੋੜੀ ਮੁੱਕੇ, ਗਲਤ ਥੋੜੀ
ਲੈ ਬਿੰਦੀ, ਤੈਨੂੰ ਮੰਨਣੀ ਪਊਗੀ ਓਏ, ਪੰਚਾਇਤ ਦਾ ਫੈਸਲਾ ਤਾਂ ਲੋਈ ਫੜੀ ਮੇਰੀ।
ਜੱਗੀ, ਮੈਂ ਵੀ ਗਾਹਾਂ ਵੇਚਣੇ
ਲੈ ਜਾਇਆ ਕਰੀ ਓਏ, ਤੂੰ ਮੇਰਾ ਭਰਾ ਹੈਗਾ, ਤੇਰੀ ਕਰਦਾ ਮੈਂ ਇੱਜ਼ਤ। ਬੱਕਰੇ ਦਿੱਤੇ ਵੇਚ ਨਾ, ਨਹੀਂ ਧੱਕਾ ਕਰਦਾ।
ਉਹ ਜੱਗੀ, ਮੈਂ ਗਾਹਾਂ ਵੇਚਣੇ ਆ।
ਤੂੰ ਕਹਿੰਦਾ ਬੱਕਰੇ 7 ਹੋਣ ਕਿੰਨੇ ਹੋਣ, ਲਿਖਾਈ ਬਾਈ ਕਰਾਊਗਾ, ਤੂੰ 7000 ਤਰਦਾ ਲੈ ਲਈ ਚੱਕ।
ਨਾ ਯਾਰ, ਨਾ ਯਾਰ, ਉਹ ਨਾ ਯਾਰ,
7500 7500 ਤਰਦਾ ਲੈ ਲਈ, ਦੂਜੇ ਲਿਖਾਈ ਇਹ ਕਰਾਊਗਾ। ਜਾ ਪਾਲਾ 7500 ਤਰਦਾ ਲੈ ਤੂੰ।
ਕੋਈ ਲਿਖਾਈ ਨਹੀਂ, ਆਪੋ ਆਪਣੀ ਲਿਖਾਈ ਹੋਊਗੀ, ਰੇਟ ਲਾ
ਉਹ ਜੱਗੀ ਵਿੱਚ ਛੋਟੇ ਵੀ ਖੜੇ ਆ,
ਕੀ ਭਾਅ ਨੂੰ ਦਿੰਦਾ ਬਰਹਾਣਾ,
ਲਓ।
ਵਿੱਚ ਛੋਟੇ ਵੀ ਖੜੇ ਆ ਜੱਗੀ ਵੀਰ, ਇਹ ਵੀ ਦੇਖ ਲੈ।
ਕੀ ਭਾਅ ਨੂੰ ਕਹਿੰਦਾ?
ਇਹਨੇ ਲੈਣੇ ਨਹੀਂ ਭਰਾਵਾ,
ਲੈ ਕੇ ਲੈਣੇ ਨਹੀਂ ਆ, ਬਿਨਾਂ ਲੈਣ ਤੋਂ ਰੁਪਈਆ ਕੱਢ ਕੇ ਮੈਂ ਕਿਉਂ ਮੰਡੀ ਤੋਂ ਗੱਡੀ ਕਰਾ ਕੇ ਆਇਆ ਖੜਾ, 10,000 ਤੋਂ ਨਹੀਂ ਆਇਆ ਖੜਾ ਮੈਂ।
ਹੋਰ ਕਰੀ ਜਾਂਦੇ ਲੱਛਣ, ਤੈਨੂੰ ਕੀ ਆ? ਤੂੰ ਮੇਰੇ ਹੱਥ ਮੁੱਠੀ ਜਾਣ, ਮੈਂ ਗਣਾਉਣੇ ਆ ਪੈਸੇ ਦਾ। ਹਾਂ ਆਪਾਂ ਸਾਂਝਾ ਤੇਰੇ ਬਹਿ ਵੀ ਤੇਰਾ ਤੇਰੀ ਇਹਦੀ ਆਪਾਂ ਇੱਕੋ ਕਦਰ ਕਰਨੇ ਆਪਾਂ। ਕਿੰਨੇ ਨੂੰ ਕਹਿੰਦਾ ਬਾਈ ਯਾਰ?
ਉਹ ਜਾ ਯਾਰ ਵੀਰ ਯਾਰ, ਇਹ ਗੱਲਾਂ ਨਹੀਂ
ਲੈਣਾ ਲੈ ਲਾ, ਨਹੀਂ
ਤੈਨੂੰ ਪੁੱਛ ਲੈ
ਹੁੰਦੀਆਂ,
ਰਹਿਣ ਦੇ।
ਆਪਣਾ ਬੰਦਾ
ਉਹਦਾ ਜਾਣਦਾ ਹੀ ਭਾਈ ਨੂੰ।
ਇਹ ਗੱਲਾਂ ਨਹੀਂ ਹੁੰਦੀਆਂ ਵੀਰੇ।
ਕੀ ਕਹਿੰਦਾ? ਹਾਂ
ਕਿਹੜਾ ਪਿੰਡ ਆ ਬਾਈ ਦਾ?
ਮੈਂ ਤਾਂ ਮੇਰੀ ਗੱਲ ਸੁਣੇਗਾ, ਮੇਰੀ
ਮਹਿਮਾ ਸਵਾਈ।
ਮੈਂ ਸਵਾਈ
ਸੁਣ, ਇਕੱਠੇ ਦਾ ਇਕੱਠਾ ਤੇਰਾ ਮਾਲ ਵਿਕਦਾ, ਇੱਕ ਇੱਕ ਦੋ ਦੋ ਮੱਥਾ ਮਾਰਨ ਨਾਲੋਂ ਇਕੱਠਾ ਮਾਲ ਵਿਕਦਾ, ਇਕੱਠੀ ਰਕਮ ਗਿਣ ਲਾ,
ਹਾਂ,
ਆ ਲੈ ਨਾ ਤੇਰੀ ਆ।
ਅਗਲੇ ਨੂੰ ਵੀ 2 ਰੁਪਏ ਵਧਣ।
ਲੈ ਹੁਣ ਦੇ ਦੀ ਸੌਦਾ, ਹੈਪੀ ਚਲਾਈ ਵੀਡੀਓ।
ਠੀਕ ਹੈ, ਮੋੜ ਦਾ ਤੈਨੂੰ ਮੈਂ ਮੁੱਲ।
300 ਘੱਟ 8000 ਨੂੰ ਹੋ ਕੇ ਪਾਲਾ ਯਾਰ,
ਉਹ ਨਾ ਤੇਰਾ ਦਿਮਾਗ ਖਰਾਬ,
ਨਹੀਂ ਰਹਿਣ ਦੇ।
ਪਾਲਾ ਯਾਰ, ਪਾਲਾ, ਖੁਸ਼ ਹੋ ਗਏ ਯਾਰ, ਫੜ ਫੜ ਦੇ ਦੇ,
ਉਹ ਨਹੀਂ ਦੇਣੇ। ਉਹ ਨਾ ਵਿੱਚ ਯਾਰ ਨਿੱਕੇ ਨਿੱਕੇ ਵਿੱਚ ਠੋਕੀ ਖੜਾ ਤੂੰ।
ਕਿੰਨੇ ਲੈਣੇ ਆ?
ਆਪਾਂ ਕਿਹੜਾ ਕੋਈ ਛਾਂਟ ਕੇ ਫੜੀ ਜਾਂਦੇ ਆ?
ਲੈ ਦੇ ਪੈਸੇ। ਉਹ ਜਿੰਨੇ ਮਰਜ਼ੀ ਕੱਢ ਲਈ ਯਾਰ, ਤੂੰ ਪਰੇ ਹੋ ਯਾਰ, ਰੇਟ ਮੁੱਕ ਜਾ, ਪਾਲਾ ਖੁਸ਼ ਹੋ।
ਓਏ ਆਪਾਂ ਕਿਹੜਾ ਕੋਈ ਛਾਂਟ ਕੇ ਫੜੀ ਜਾਂਦੇ ਆ? ਨਾ ਜੱਗੀ, ਬਹੁਤ ਤੇਜ਼ ਹੋ ਗਈ ਕੰਮ, ਵੇਚ ਲੈਣ ਦੇ।
ਉਰੇ ਆ ਯਾਰ, ਮੈਂ ਉਰੇ ਆ, ਉਰੇ ਚਾਚਾ ਸਹੀ ਹੈ। ਮੇਰੀ ਸੁਣ, ਮੈਂ ਬਾਹਲੀਆਂ ਗੱਲਾਂ ਨਹੀਂ ਸੁਣਦਾ।
ਬਹੁਤ ਤਾਂ ਚੜ ਗਈ ਅੜੀ ਨਾ ਕਰ, ਵੇਚ ਲਾ ਸੌਦਾ, ਇਹ ਮੂਡ ਹੁੰਦਾ ਸੌਦੇ ਦਾ।
ਕਹਿੰਦਾ ਇੱਕ ਮਿੰਟ ਗੱਲ, 300 ਘੱਟ 8000 ਨੂੰ ਬੱਕਰੇ ਕਰਤੇ, ਰੁਪਈਏ ਗਿਣ ਕਿੰਨੇ ਬੱਕਰੇ ਆ, ਸੱਤਾਂ ਬੱਕਰੇ ਰੁਪਈਏ ਦੇ ਇੱਥੇ ਲਿਆ।
ਨਾ ਯਾਰ, ਉਹ ਨਾ ਜੱਗੀ, ਉਹ ਦੇਖ ਲੈ ਯਾਰ ਬਾਈ, 1 2 ਆ ਆ ਇੱਕ ਆ ਖੜਾ ਵਿੱਚ, ਇੱਕ ਉਹ ਖੜਾ ਯਾਰ, ਛੋਟੇ ਵੀ ਦੇਖ ਲੈ ਕਿੰਨੇ ਆ।
ਉਹ ਲਿਆ ਉਹ ਵੀਰ ਮੇਰੇ, ਹੁਣ ਸਾਰਾ ਕੁਝ ਵੇਖੀ ਜਾਂਦਾ, ਹੁਣ ਸਾਰਾ ਕੁਝ ਹੀ ਗੱਲਾਂ ਹੀ ਵੇਖਿਆ ਗਾ। ਲਿਆ ਰੁਪਈਏ ਦੇ ਹੋ ਗਏ।
ਆ ਦੋ ਬੱਕਰੇ ਮੈਂ ਤਾਂ ਵਧੀਆ ਲੱਗੀ ਜਾਂਦੇ ਇਹਨਾਂ ਦੇ 10,000
ਨਹੀਂ ਰਹਿਣ ਦੇ ਤੂੰ
ਉਹ
ਜੱਗੀ ਯਾਰ।
ਯਾਰ।
ਤੋਂ ਯਾਰ ਰੁਪਏ ਉਹ ਸਾਈ ਫੜਾ ਮੈਨੂੰ ਯਾਰ, ਗੱਲਾਂ ਬਾਹਲੀਆਂ ਮਾਰਦਾ ਤੂੰ।
ਨਹੀਂ
7500 ਨੂੰ ਪੁੱਛ ਲੈ ਜੱਗੀ ਯਾਰ, ਆ ਲੈ
ਉਹ ਤੂੰ ਲੱਛਣ ਕਰਦਾ, ਉਹ ਆਂਦਾ ਘੱਟ ਨਾ ਤੋਲੀ, ਤੂੰ ਆਣਾ ਇਹਦੇ ਜੋ।
ਲੈ ਬਾਈ ਮੇਰੀ ਸੁਣ ਗੱਲ, ਤੈਨੂੰ ਮਿਲਣਗੇ ਰੁਪਈਏ ਨਗਦ, ਕੋਈ ਉਧਾਰ ਨਹੀਂ ਸਰਦਾਰ। ਜਿਹੜੀ ਮੈਂ ਗੱਲ ਕਰਤੀ ਹੋ ਗਈ, 300 ਘੱਟ ਹੋ ਗਏ।
7500 ਨੂੰ ਕਰ ਲੈ ਜੱਗੀ। ਆ ਲੈ ਬੁਆ ਫੜ। ਉਹ ਨਾ ਜੱਗੀ ਯਾਰ,
ਆ ਲੈ ਲੈ ਜਾ, ਲੈ ਚੱਲ। ਉਹ ਦੇ ਦੇ ਹੁਣ ਫਿਰ ਉਹਨੂੰ ਅਗਲੇ ਦਾ ਮਾਸ ਲਾ ਲਾ, ਫਿਰ ਉੱਤੋਂ ਕੱਢ ਕੇ ਖੱਲ ਲਾ ਦੇ।
ਕਮਾਲ ਆ ਵੱਡੇ ਭਾਈ ਯਾਰ।
ਤੂੰ ਕਦੋਂ ਆਖਿਆ ਨਾ ਲਵੇ ਇਹ ਯਾਰ,
ਉਹ ਫਿਰ ਐ ਵੀਰੇ ਥੋੜੀ ਸੌਦਾ ਹੋਊਗਾ ਜਿਵੇਂ ਤੂੰ ਕਰੀ ਜਾਣਾ ਵੱਡੇ ਭਾਈ।
ਹੋਰ ਫਿਰ ਕੀ ਆ, ਕਮਾਈ ਤਾਂ ਹੋਊਗੀ ਫੇਰ ਹੀ। ਬਾਈ ਤੂੰ ਵੀ ਸਿਆਣਾ, 2 ਰੁਪਈਏ ਤਾਂ ਇੱਥੋਂ ਯਾਰ ਉਹਨੇ ਅਗਲੇ ਨੇ ਵੀ ਵੇਖਣਾ ਯਾਰ, 150
ਮੈਂ ਤਾਂ ਗਾਂ ਹੁਣ ਐਵੇਂ
ਮੈਂ ਵੀ
ਖਰਚਾ ਪਊਗਾ।
ਭਣ
ਸਾਲ ਪੈਰ ਵੜਾਇਆ
ਉਹ ਬਾਈ
ਯਾਰ ਵਢਾਏ ਅੱਜ ਰੁਪਈਏ ਵੱਟੇਗਾ ਇੰਨੇ।
ਇੰਨੀ ਪੰਚਾਇਤ ਖੜੀ ਆ ਯਾਰ, ਕਿਸੇ ਨੂੰ ਪੁੱਛ ਲੈ ਜੇ ਗਲਤ ਮੁੱਲ ਲੱਗੀ ਜਾਂਦਾ ਤੈਨੂੰ।
ਹਾਂ, ਗਲਤ ਨਹੀਂ ਮਕਾਏ ਬਾਈ, ਦੇ ਦੇ ਯਾਰ।
ਉਹੀ ਤੂੰ ਤਾਂ ਹੁਣ ਅੜੀ ਕਰੀ ਜਾਂਦਾ ਵੱਡਾ।
ਤੂੰ ਮੇਰਾ ਭਾਈ ਆ, ਮੈਂ ਦਲਾਲ। ਉਰੇ ਮੇਰੇ ਇੱਕ ਮਿੰਟ, ਮੇਰੇ ਧਿਆਨ ਨਾਲ ਗੱਲ ਸੁਣ ਲਾ।
ਦੇ ਦੇ, ਵਧੀਆ ਰਹੇਗਾ, ਸਾਂਭ ਲਾ ਮੌਕਾ।
ਠੰਡੇ ਮੈਂ, ਤੂੰ ਮੇਰਾ ਭਰਾ ਹੈਗਾ, ਕੋਈ ਮੇਰਾ ਦੋਸ਼ੀ ਨਹੀਂ, ਮੈਂ ਸਾਂਝਾ ਬੰਦਾ, ਦਲਾਲ ਜ਼ਰੂਰ ਆ।
ਵਜਨ ਨਾਲੋਂ ਵੱਧ ਕੇ ਲੱਗ ਕੇ ਇੰਨੀ ਪੰਚਾਇਤ ਖੜੀ ਆ,
ਤੈਥੋਂ ਦਲਾਲੀ ਉਦੋਂ ਲੈਣੀ ਪਰ ਲੈਣੀ ਕਹਿ ਕੇ, ਪਰ ਤਾਂ ਸੌਦਾ ਮੈਂ ਅੱਜ ਸਹੀ ਵੇਚ ਚੱਲੇ, ਜਿੰਨੀ ਪੰਚਾਇਤ ਨੂੰ ਜਿਹਨੂੰ ਮਰਜ਼ੀ ਵਿਖਾ ਲਾ, ਰੋਜ਼ ਮਾਲ ਹੀ ਵੇਚਦੇ ਕਰਦੇ ਕੀ ਅਸੀਂ।
ਜਿਹਨੂੰ ਮਰਜ਼ੀ ਪਾ ਲਾ, ਜਮਾਂ ਜਾਇਜ਼ ਵਿਕੀ ਜਾਂਦੇ ਆ ਤੇਰੇ।
ਜੇ ਤਾਂ ਲੈਣੇ ਆ, ਦੂਜੀ ਗੱਲ ਨਹੀਂ ਕਰਦਾ, ਲਿਖਾਈ ਆਪੋ ਆਪਣੇ 8 ਦਾ ਹੋਊਗਾ, ਇਦੋਂ ਘੱਟ
ਹਾਂ
ਨਹੀਂ ਹੁੰਦੇ 8 ਦੇ ਨਾ, ਉਹ ਗੁਰੂ ਪਹਿਲਾਂ ਹੀ ਬਹੁਤ ਨਾ ਨਾ ਜੱਗੀ।
ਨਹੀਂ।
ਲਾ ਉਰੇ ਉਰੇ ਸੌਦ ਕਰ, ਸੌਦ ਕਰ।
ਉਹ ਨਹੀਂ ਕਮਾਲ ਕਰੀ ਨਾ ਜੱਗੀ ਯਾਰ, ਮੈਂ ਕਹਾ ਵੇਚੂਗਾ ਯਾਰ।
ਆਲਾ ਦੇਣੇ ਤੂੰ ਵੀ ਨਹੀਂ ਲੈਣੇ ਇਹਨੇ ਵੀ, ਜਾਂ ਇਹ ਭੱਜ ਜੂ ਜਾਂ ਤੂੰ ਭੱਜ ਆ, ਪਰ 200 ਘੱਟ ਹੋ ਗਿਆ 8000 ਨੂੰ।
ਉਹ ਨਾ ਯਾਰ ਜੱਗੀ ਯਾਰ, ਨਾ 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 ਮਹਿੰਗਾ ਭਾਲਾ ਰੇਸ ਦੇਖ ਲਾ ਨਾ, ਉਹ ਨਰਮ ਬਹੁਤ ਪਏ ਆ।
ਚੱਕ ਯਾਰ, ਖੋਲ ਖੋਲ, ਉਹ ਖੋਲ, ਮੈਂ ਤੈਨੂੰ ਕਹਿੰਦਾ ਯਾਰ ਅੱਜ ਖੋਲ। ਚੱਕ, ਤੇਰਾ ਹੋ ਯਾਰ ਨਖਰੇ ਚੋਰਾ, ਚੱਕ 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 ਚੱਕ, ਹੋ ਗਏ ਯਾਰ, ਜਾਣ ਦੇ। ਐਡੇ ਕਿੱਡੇ ਕੋ ਵਜਨ ਆ, ਦੇਸੀ ਬੱਕਰੀਆਂ ਵਜਨ ਕਰਦੇ ਲੰਮ ਕੇ ਜਿਹੜੇ ਹੋਣਗੇ ਕੱਟਾਂ ਵਾਲੇ।
ਲਿਖਾਈ ਕਰਾ, ਲਿਖਾਈ ਕਰਾ ਦੀਆਂ ਨੂੰ ਕਹ ਬਾਈ।
ਜਾ ਹੋ ਗਏ ਫੜ
ਆਪੋ ਆਪਣੀ ਹੋ ਗਈ ਬਾਈ ਲਿਖਾਈ।
ਲਿਖਾਈ।